ਦੋਸਤੋ, News Time Patran ਦੇ ਨਾਲ ਜੁੜੇ ਆ ਅਸੀਂ। ਸ਼ਤਰਾਣਾ ਅੱਡੇ ਦੇ ਉੱਪਰ ਖੜੇ ਆ, ਜਿੱਥੇ ਸਰਕਾਰੀ ਹਸਪਤਾਲ ਆ, ਤਾਂ ਉਸ ਤੋਂ ਅਗਲੇ ਪਾਸੇ ਆ ਜਿਹੜੀ ਬਸਤੀ ਆ, ਤੇ ਹੁਣੇ ਇੱਕ ਕਾਰ ਨਾਲ ਜਿਹੜਾ ਉਹ ਹਾਦਸਾ ਵਾਪਰ ਕੇ ਹਟਿਆ। ਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦਿਖਾਈਆਂ ਜਾਣ। ਨੈਸ਼ਨਲ ਹਾਈਵੇ ਦੇ ਉੱਪਰ ਆ ਜਿਹੜਾ ਉਹ ਰੂੜੀਆਂ ਦੇ ਵੱਡੇ ਢੇਰ ਲਗਾਏ ਜਾ ਰਹੇ ਆ, ਤਾਂ ਜਿਹੜੇ ਉਹ ਵੱਡੇ ਸਾਫ਼ ਦਿਖਾਈ ਦੇ ਰਹੇ ਆ ਕਿ ਜਿਹੜੇ ਸੜਕਾਂ ਦੇ ਉੱਪਰ ਰੂੜੀਆਂ ਲੱਗ ਰਹੀਆਂ ਤੇ ਰੂੜੀਆਂ ਦੇ ਨਾਲ ਆ ਜਿਹੜੇ ਉਹ ਵੱਡੇ ਪੱਧਰ ਤੇ ਆ ਜਿਹੜੇ ਹਾਦਸੇ ਵਾਪਰ ਰਹੇ ਆ। ਹਜੇ ਬੀਤੇ ਦਿਨ ਸਮਾਣਾ ਦੇ ਲਾਗੇ ਆ ਜਿਹੜਾ ਉਹ ਬਹੁਤ ਵੱਡਾ ਜਿਹੜਾ ਹਾਦਸਾ ਹੋਇਆ ਤੇ ਉਹਦੇ ਵਿੱਚ ਤੇ ਬਾਰਾਂ ਤੇਰਾਂ ਬੱਚੇ ਸੀਗੇ ਜਿਹੜੇ ਉਹ ਸੱਤ ਅੱਠ ਬੱਚਿਆਂ ਦੀ ਮੌਤ ਹੋ ਚੁੱਕੀ ਆ, ਤੇ ਜਿਹੜੇ ਬਾਕੀ ਬੱਚੇ ਵੀ ਆ ਉਹ ਜ਼ਿੰਦਗੀ ਤੇ ਮੌਤ ਦੇ ਨਾਲ ਜਿਹੜੇ ਉਹ ਜੂਝ ਰਹੇ ਆ। ਤੇ ਅਸੀਂ ਜਿਹੜਾ ਇੱਥੇ ਨੈਸ਼ਨਲ ਹਾਈਵੇ ਦੇ ਉੱਪਰ ਖੜੇ ਆ, ਅਸੀਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਆ ਜਿਹੜੀ ਕੋਸ਼ਿਸ਼ ਕਰਾਂਗੇ। ਕੈਮਰਾਮੈਨ ਨੂੰ ਕਹਾਂਗੇ ਕਿ ਤਸਵੀਰਾਂ ਜਿਹੜੀਆਂ ਉਹ ਦਿਖਾਈਆਂ ਜਾਣ। ਦੂਰ ਤੱਕ ਆ ਜਿਹੜਾ ਉਹ ਮੁਹੱਲੇ ਵੱਲੋਂ ਆ ਜਿਹੜਾ ਇੱਥੇ ਰੂੜੀਆਂ ਲਾ ਕੇ ਸੜਕ ਨੂੰ ਆ ਜਿਹੜਾ ਰੋਕਿਆ ਜਾ ਰਿਹਾ, ਤੇ ਇੱਧਰ ਪਿਛਲੇ ਪਾਸੇ ਆ ਜਿਹੜਾ ਇੱਥੇ ਪਿੱਛੇ ਵੀ ਜਿਹੜਾ ਪਾਥੀਆਂ ਤੇ ਰੂੜੀਆਂ ਲਾ ਕੇ ਆ ਜਿਹੜਾ ਨੈਸ਼ਨਲ ਹਾਈਵੇ ਨੂੰ ਆ ਜਿਹੜਾ ਉਹ ਬਹੁਤ ਵੱਡੇ ਪੱਧਰ ਤੇ ਆ ਜਿਹੜਾ ਰੋਕਣ ਦੀ ਆ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿਹੜਾ ਅੰਮ੍ਰਿਤਸਰ ਤੋਂ ਦਿੱਲੀ ਜਿਹੜਾ ਨੈਸ਼ਨਲ ਹਾਈਵੇ ਆ, ਇਹਦੇ ਉੱਪਰ ਆ ਜਿਹੜੀ ਬਹੁਤ ਵੱਡੇ ਪੱਧਰ ਤੇ ਆ ਜਿਹੜੀ ਆਵਾਜਾਈ ਰਹਿੰਦੀ ਆ, ਰਾਤ ਦਿਨ ਇਹ ਸੜਕ ਆ ਜਿਹੜੀ ਉਹ ਚੱਲਦੀ ਆ, ਤੇ ਇਹਦੇ ਉੱਪਰ ਆ ਜਿਹੜੇ ਹਾਦਸੇ ਆ ਵਾਪਰਨ ਦਾ ਜਿਹੜਾ ਕਾਰਨ ਸਭ ਤੋਂ ਵੱਡਾ ਤਾਂ ਇਹੀ ਦੇਖਿਆ ਜਾ ਰਿਹਾ ਕਿ ਸੜਕ ਨੂੰ ਆ ਜਿਹੜਾ ਲੋਕਾਂ ਵੱਲੋਂ ਆ ਜਿਹੜਾ ਕਬਜ਼ੇ ਕਰਕੇ ਰੋਕਿਆ ਜਾ ਰਿਹਾ। ਇਹਦੇ ਉੱਪਰ ਵੀ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਨਾਕਾਮੀ ਆ ਜਿਹੜੀ ਉਹ ਦਿਖਾਈ ਦੇ ਰਹੀ ਆ। ਮੈਂ ਕਹਾਂਗਾ ਕਿ ਲੋਕ ਆ ਜਿਹੜੇ ਆਸ-ਪਾਸ ਦੇ ਸਾਰੇ ਇਕੱਠੇ ਹੋਏ ਆ, ਕਿਉਂਕਿ ਹੁਣੇ-ਹੁਣੇ ਤਾਜ਼ਾ ਜਿਹੜਾ ਇੱਥੇ ਹਾਦਸਾ ਵਾਪਰ ਕੇ ਹਟਿਆ। ਕਾਰ ਆ ਜਿਹੜੀ ਉਹ ਬਿਲਕੁਲ ਇੱਥੋਂ ਬੇਕਾਬੂ ਹੋ ਕੇ ਉਹ ਇੱਕ ਘਰ ਦੇ ਅੰਦਰ ਆ ਜਿਹੜੀ ਦਾਖਲ ਹੋ ਚੁੱਕੀ ਸੀਗੀ, ਜਿਸ ਦੇ ਨਾਲ ਕਿ ਜਾਨੀ ਨੁਕਸਾਨ ਨਹੀਂ ਹੋਇਆ ਪਰ ਮਾਲੀ ਨੁਕਸਾਨ ਆ ਜਿਹੜਾ ਕਾਫੀ ਹੋ ਚੁੱਕਿਆ। ਕਾਰ ਦੇ ਵਿੱਚ ਚਾਰ ਸਵਾਰ ਜਿਹੜੇ ਨੌਜਵਾਨ ਸੀਗੇ, ਉਹਨਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਪਰ ਕਿਤੇ ਨਾ ਕਿਤੇ ਜੇ ਦੇਖਿਆ ਜਾਵੇ ਇਹ ਹਾਦਸਿਆਂ ਦਾ ਕਾਰਨ ਵਾ, ਇਹਨਾਂ ਦੇ ਉੱਪਰ ਆ ਜਿਹੜੀ ਉਹ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਆ ਜਿਹੜਾ ਉਹ ਬਹੁਤ ਵੱਡੇ ਪੱਧਰ ਤੇ ਧਿਆਨ ਦੇਣ ਦੀ ਲੋੜ ਹੈ।
ਵੀ ਸਾਡਾ ਇਹ ਜਿਹੜਾ ਨਿਕਾਸ ਹੈ ਜੀ, ਇਹ ਜ਼ਰੂਰ ਹੋਣਾ ਚਾਹੀਦਾ।
ਹਾਂਜੀ,
ਇਹ ਸਾਰਾ ਕੁਝ ਪਾਥੀਆਂ ਕਰਨੀ ਹੈ, ਪਾਣੀ ਕਰਨ, ਇਹਦੇ ਵਿੱਚ ਦੋ ਵਾਰੀ ਮੈਂ ਲਾ ਲਓ ਵੀ ਟੂਲ ਟੈਕਸ ਵਾਲਿਆਂ ਕੋਲੋਂ ਜਾ ਕੇ ਆਇਆ, ਪਰ ਮੇਰੀ ਕਿਸੇ ਨੇ ਨਹੀਂ ਮਦਦ ਕਰੀ ਇਸ ਪਾਣੀ ਦੇ ਖਿਲਾਫ ਤੇ ਇਸ ਰੂੜੀਆਂ ਦੇ ਖਿਲਾਫ। ਪਰ ਮੈਂ ਆਪ ਲੱਗਿਆ ਰਿਹਾ ਦੋ ਵਾਰੀ, ਮੇਰੇ ਕੋਲ ਬਤੌਰ ਵੀਡੀਓ ਪਈ ਹੈਗੀ ਇਹਦੇ।
ਤੁਸੀਂ ਟੂਲ ਟੈਕਸ ਵਾਲਿਆਂ ਕੋਲ ਜਾਣ ਤੋਂ ਪਹਿਲਾਂ ਜਿਹੜੇ ਇੱਥੇ ਸਿੱਟਦੇ ਆ, ਰੂੜੀਆਂ ਲਾਉਂਦੇ ਆ, ਪਾਥੀਆਂ ਸਿੱਟਦੇ ਆ, ਕੋਈ ਉਹਨਾਂ ਨੂੰ ਕਹਿਣ ਦੀ ਕੋਸ਼ਿਸ਼ ਕੀਤੀ?
ਹਾਂਜੀ ਹਾਂਜੀ, ਮੈਂ ਸਾਰਿਆਂ ਨੂੰ ਕਿਹਾ ਜੀ। ਉਸ ਤੋਂ ਬਾਅਦ ਕਹਿਣ ਤੋਂ ਬਾਅਦ ਮੈਂ ਟੂਲ ਟੈਕਸ ਵਾਲਿਆਂ ਕੋਲ ਦੋ ਵਾਰੀ ਗਿਆ, ਪਰ ਉਹਨਾਂ ਨੇ ਮੇਰੀ ਕੋਈ ਮਦਦ ਨਹੀਂ ਕੀਤੀ। ਉਹ ਕਹਿੰਦੇ ਸਾਡੇ ਕੋਲ ਪ੍ਰਸ਼ਾਸਨ ਹੀ ਨਹੀਂ ਹੈਗਾ ਇਸ ਕੰਮ ਵਾਸਤੇ। ਫਿਰ ਮੈਂ ਆਪ ਲੱਗੇ ਰਿਹਾ। ਹੁਣ ਪ੍ਰਸ਼ਾਸਨ ਦੀ ਛੱਡੋ, ਜਿਹੜਾ ਮੀਂਹ ਪਿਆ ਅੱਡੇ ਤੋਂ ਲੈ ਕੇ ਸਾਰਾ ਇੱਧਰ ਤੱਕ ਪਾਣੀ ਇਸ ਨਾਲੇ ਦੇ ਵਿੱਚ ਆਉਂਦਾ, ਜਿਹੜਾ ਰੁਕਿਆ ਹੋਇਆ, ਇਹਦਾ ਕੋਈ ਉਹ ਹੀ ਨਹੀਂ ਹੈਗਾ, ਨਿਕਾਸ ਨਹੀਂ ਹੈਗਾ ਪਾਣੀ ਦਾ। ਇਹ ਵੀ ਤਾਂ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਨਾ ਜੀ।
ਜਿਹੜਾ ਨਾਲੀ ਦੇ ਵਿੱਚ ਦੀ ਪਾਣੀ ਰੁਕਦਾ ਉਹ ਅਥਾਰਟੀ ਦਾ ਕੰਮ ਹੈ, ਪ੍ਰਸ਼ਾਸਨ ਦਾ ਕੰਮ ਹੈ, ਉਹ ਹਾਈਵੇ ਅਥਾਰਟੀ ਦਾ ਕੰਮ ਆ, ਉਹ ਉਹਨਾਂ ਨੇ ਦੇਖਭਾਲ ਕਰਨੀ ਹੈ।
ਹਾਂਜੀ ਹਾਂ,
ਉਸ ਤੋਂ ਉੱਪਰਲਾ ਕੰਮ ਆ ਜਿਹੜਾ ਜਿਹਨੂੰ ਕਿ ਅਸੀਂ ਉੱਪਰੋਂ ਬੰਦ ਕੀਤਾ ਹੋਇਆ, ਇਹ ਜਿਹੜੀਆਂ ਹੁਣ ਨਾਲੀ ਦੇ ਉੱਪਰ ਰੂੜੀ ਲੱਗੀ ਹੋਈ ਆ, ਇਹ ਕਿਤੇ ਨਾ ਕਿਤੇ ਰੂੜੀ ਵੀ ਵਿੱਚ ਵੀ ਤਾਂ ਜਾਂਦੀ ਆ, ਇਹ ਇਹ ਰੂੜੀ ਦੇ ਨਾਲ ਹੀ ਨਾਲਾ ਬੰਦ ਹੁੰਦਾ।
ਇਹਦੇ ਵਾਸਤੇ ਵੀ ਰੂੜੀ ਵਾਸਤੇ ਵੀ ਸਾਨੂੰ ਫਿਰ ਜਾਂਦਾ ਕੋਈ ਥਾਂ ਦਿਓ ਜੀ ਰੂੜੀ ਵਾਸਤੇ ਵੀ।
ਜੇਕਰ ਅਸੀਂ ਉੱਪਰੋਂ ਸਿੱਟਣਾ, ਕਬਾੜ ਸਿੱਟਣਾ ਬੰਦ ਕਰੀਏ।
ਅਸੀਂ ਵੀ ਤਾਂ ਕਿਤੇ ਫਿਰ ਸਿੱਟਾਂਗੇ ਇਹਨੂੰ। ਪਹਿਲਾਂ ਇਹ ਲਾ ਲਓ, ਇਹ ਸੜਕ ਨਹੀਂ ਹੈਗੀ ਸੀ, ਉਹ ਰੂੜੀਆਂ ਦੀ ਥਾਂ ਸੀ।
ਹੂੰ
ਇਸ ਰੂੜੀਆਂ ਵਾਸਤੇ ਵੀ ਤਾਂ ਕੋਈ ਥਾਂ ਚਾਹੀਦੀ ਹੈ ਜਾਂ ਸ਼ਾਮਲਾਟ ਜ਼ਮੀਨ ਚਾਹੀਦੀ ਹੈ ਜਾਂ ਕਿਤੇ ਵੀ ਸਾਨੂੰ ਦਿਓ, ਫਿਰ ਅਸੀਂ ਉਹ ਵੀ ਤਾਂ ਨਿਕਾਸ ਹੋਣਾ ਚਾਹੀਦਾ।
ਹੂੰ ਹੁਣ ਮੰਗ ਕੀ ਕਰ ਰਹੇ ਹੋ ਤੁਸੀਂ ਵੀ ਰੂੜੀਆਂ ਦੀ ਜਗ੍ਹਾ ਨਹੀਂ ਹੈਗੀ ਕਰਕੇ ਤਾਂ ਇਹ ਰੋਡ ਦੇ ਉੱਪਰ ਲਾਈ ਜਾ ਰਹੀ ਹੈ ਰੂੜੀ?
ਮੰਗ ਇਹੀ ਕਰਦੇ ਹਾਂ ਜੀ, ਇੱਕ ਤਾਂ ਇਸ ਪਾਣੀ ਦਾ ਨਿਕਾਸ ਜਿੱਦਾਂ ਮਰਜ਼ੀ ਲਾ ਲਓ, ਹੁਣ ਇਸ ਪਾਣੀ ਦਾ ਨਿਕਾਸ ਹੋਵੇ ਤਾਂ ਸਾਨੂੰ ਜਿਹੜੀਆਂ ਰੂੜੀਆਂ ਵਾਧੂ ਘਰ ਦਾ ਕੂੜਾ ਕਰਕੇ ਇਹਦੇ ਥਾਂ ਵਾਸਤੇ ਵੀ ਸਾਨੂੰ ਥਾਂ ਚਾਹੀਦੀ ਹੈ।
ਜੇਕਰ ਰੂੜੀਆਂ ਦੀ ਜਗ੍ਹਾ ਇੱਥੇ ਮੁਹੱਲੇ ਕੋਲ ਜਾਂ ਬਸਤੀ ਦੇ ਕੋਲ ਨਹੀਂ ਸੀ ਹੈਗੀ, ਤੁਸੀਂ ਪੰਚਾਇਤ ਨੂੰ ਕਦੇ ਲਿਖਤੀ ਤੌਰ ਤੇ ਦਿੱਤਾ, ਵਿਧਾਇਕ ਨੂੰ ਦਿੱਤਾ ਜਾਂ ਸਿਵਲ ਪ੍ਰਸ਼ਾਸਨ ਕੋਲ ਪਹੁੰਚੇ?
ਸਾਡੇ ਪਿੰਡ ਕੋਲ ਰੂੜੀਆਂ ਵਾਲੀ ਥਾਂ ਹੀ ਨਹੀਂ ਹੈਗੀ ਜੀ, ਲਿਖ ਕੇ ਕੀ ਕਹਾਂਗੇ
ਕਦੇ ਤੁਸੀਂ ਉਹਦੇ ਬਾਰੇ ਮੰਗ ਕੀਤੀ ਪ੍ਰਸ਼ਾਸਨ ਕੋਲੋਂ ਵੀ ਰੂੜੀਆਂ ਦੀ ਜਗ੍ਹਾ ਨਹੀਂ ਹੈਗੀ, ਸਾਨੂੰ ਮਜਬੂਰਨ ਸੜਕ ਦੇ ਉੱਪਰ ਰੂੜੀਆਂ ਲਾਉਣੀਆਂ ਪੈਂਦੀਆਂ?
ਪ੍ਰਸ਼ਾਸਨ ਕੋਲ ਤਾਂ ਮੰਗ ਕੀ ਕਰਾਂਗੇ ਜਦੋਂ ਹੁਣ ਸਾਡੇ ਕੋਲ ਉਹਦਾ ਪ੍ਰਸ਼ਾਸਨ ਨੂੰ ਨਹੀਂ ਦਿਖਦਾ ਹੈ ਜੀ। ਹੁਣ ਪਾਣੀ ਬੰਦ ਕਰਿਆ ਸਾਰੇ ਪਿੰਡ ਦਾ, ਇਹ ਖਾਲਾ ਚੱਲਦਾ ਸੀ, ਖਾਲਾ ਬੰਦ ਹੋਣ ਕਰਕੇ ਇਹਦੇ ਵਿੱਚ ਪਾਣੀ ਆਇਆ ਨਾ ਜੀ।
ਨਹੀਂ ਕਦੇ ਵੀ। ਦੇਖੋ ਦੇਖੋ ਜੇ ਆਪਣੇ ਦਰਦ ਹੁੰਦਾ ਤਾਂ ਆਪਾਂ ਡਾਕਟਰ ਕੋਲ ਜਾਵਾਂਗੇ, ਆਪਾਂ ਪ੍ਰਸ਼ਾਸਨ ਕੋਲ ਜਾਵਾਂਗੇ, ਆਪਾਂ ਪੰਚਾਇਤ ਕੋਲ ਜਾਵਾਂਗੇ ਵੀ ਸਾਡੀਆਂ ਰੂੜੀਆਂ ਦਾ ਜਗ੍ਹਾ ਦਾ ਜਿਹੜਾ ਹੱਲ ਕੀਤਾ ਜਾਵੇ।
ਹਰੇਕ ਪਾਸੇ ਗਏ ਰਹੇ ਜੀ, ਕੋਈ ਨਹੀਂ ਸੁਣਦਾ ਹੈਗਾ। ਹਰੇਕ ਪਾਸੇ ਗਏ ਰਹੇ ਅਸੀਂ, ਸਾਰਾ ਪਿੰਡ ਹਰੇਕ ਪਾਸੇ ਗਿਆ ਰਿਹਾ, ਨਾ ਜੀ ਨਾ, ਕੋਈ ਨਹੀਂ ਸੁਣਵਾਈ ਹੈਗੀ।
ਕੋਈ ਸੁਣਵਾਈ ਨਹੀਂ ਕਿਸੇ ਪਾਸੇ। ਇਹ ਕਿੰਨੇ ਟਾਈਮ ਤੋਂ ਇੱਥੇ ਮਜਬੂਰ ਆ ਰੂੜੀਆਂ ਸਿੱਟਣ ਤੋਂ ਜਿਹੜਾ?
ਇਹ ਰੂੜੀਆਂ ਜਿੱਦਾਂ ਦਾ ਰੋਡ ਬਣਿਆ ਉਦੋਂ ਦੇ ਇੱਥੇ ਹੀ ਪਾਈ ਹੋਈਆਂ ਰੂੜੀਆਂ। ਇਹ
ਤੇ ਤੁਸੀਂ ਖੁਦ ਵੀ ਇੱਥੇ ਸਿੱਟਦੇ ਹੋ ਰੂੜੀ?
ਮੇਰੇ ਕੋਲ ਕਿਹੜਾ ਰੂੜੀ, ਮੈਂ ਤਾਂ ਉਰੇ ਰਹਿਣਾ, ਉਰੇ ਸਿੱਟਾਂਗੇ, ਹੋਰ ਕਿੱਥੇ ਸਿੱਟਾਂਗੇ ਜੀ।
ਠੀਕ।
ਹਾਂ।
ਓਕੇ।
ਨਾਮ ਜਗਣਾ ਰਾਮ ਸਰਪੰਚ ਹੈ ਜੀ, ਸੁਭਾਸ਼ ਨਗਰ, ਸੁਭਾਸ਼ ਨਗਰ ਤੋਂ ਜੀ।
ਕਿੱਥੋਂ ਦੀ ਪੰਚਾਇਤ ਆ ਤੁਹਾਡੇ? ਹਾਂਜੀ, ਸੁਭਾਸ਼ ਨਗਰ ਤੁਹਾਡੇ ਕੋਲ ਹੈਗਾ ਤੇ ਤੁਸੀਂ ਇੱਥੋਂ ਦੀ ਨੁਮਾਇੰਦਗੀ ਕਰ ਰਹੇ ਹੋ।
ਹਾਂਜੀ ਹਾਂਜੀ,
ਇਹ ਨੈਸ਼ਨਲ ਹਾਈਵੇ ਦੇ ਆਪਾਂ ਹੁਣ ਇਸ ਟਾਈਮ ਕਿਨਾਰੀ ਤੇ ਖੜੇ ਆ।
ਠੀਕ ਹੈ ਸਰ।
ਇੱਥੇ ਇੱਕ ਵੱਡਾ ਹਾਦਸਾ ਵਾਪਰ ਕੇ ਹਟਿਆ ਹੁਣ, ਜਿਹੜਾ ਸਾਰੇ ਆਸ-ਪਾਸ ਨੇ ਦੇਖਿਆ।
ਹਾਂਜੀ ਸਰ, ਹਾਂਜੀ ਸਰ,
ਅਸੀਂ ਉਹਦੇ ਨਾਲ ਨਾਲ ਇੱਕ ਹੋਰ ਵੀ ਜਿਹੜਾ ਦ੍ਰਿਸ਼ ਦੇਖਿਆ ਇੱਥੇ, ਜਿਹੜਾ ਰੂੜੀਆਂ ਦੇ ਢੇਰ ਲੱਗੇ ਹੋਏ ਆ, ਨੈਸ਼ਨਲ ਹਾਈਵੇ ਦੇ ਉੱਪਰ ਵੀ ਢੇਰ ਲੱਗੇ ਹੋਏ ਆ, ਉਹਨਾਂ ਦੀ ਸਾਫ਼ ਸਫਾਈ ਵਾਸਤੇ ਤੁਸੀਂ ਕੋਈ ਉਪਰਾਲਾ ਕੀਤਾ ਹੋਵੇ ਹੁਣ?
ਠੀਕ ਹੈ ਸਰ। ਸਾਰਾ ਅਜੇ ਮੰਨ ਕੇ ਚਲੋ ਦੋ ਮਹੀਨੇ ਹੋਏ ਨੇ ਪਹਿਲਾਂ, ਦੋ ਮਹੀਨੇ ਹੋਏ ਨੇ, ਦੋ ਮਹੀਨੇ ਪਹਿਲਾਂ ਸਫਾਈ ਕਰਾਈ ਹੈ ਇੱਥੋਂ ਦੀ ਸਾਰੀ ਜੀ।
ਹੂੰ
ਰੂੜੀਆਂ ਜਿੰਨੀਆਂ ਸੀ ਵੀਹ ਪੱਚੀ ਤੀਹ ਟਰਾਲੀਆਂ ਹੋਈਆਂ ਨੇ, ਇੱਥੋਂ ਚੁਕਾਈਆਂ ਨੇ ਸਾਰਾ ਰੋਡ ਤੋਂ ਸਾਰੀਆਂ ਚੁਕਾ ਕੇ ਮੰਨ ਕੇ ਚਲੋ ਉਹ ਬਾਹਰ ਡਗਾਈਆਂ ਨੇ ਜੀ।
ਹੂੰ ਹੂੰ ਹੂੰ
ਹੁਣ ਦੁਬਾਰਾ ਫੇਰ ਸਰ ਉਹੀ ਆ, ਗਰੀਬ ਲੋਕ ਨੇ, ਕੋਈ ਜਗ੍ਹਾ ਹੈ ਨਹੀਂ ਰੂੜੀ ਸਿੱਟਣ ਵਾਸਤੇ ਇਹਨਾਂ ਕੋਲ।
ਠੀਕ।
ਜੇ ਹੁਣ ਰੂੜੀ ਸਿੱਟਣ ਵਾਸਤੇ ਕੋਈ ਜਗ੍ਹਾ ਹੋਊਗੀ ਤਾਂ ਰੋਡ ਤੇ ਕੋਈ ਢੇਰ ਨਹੀਂ ਲੱਗੂਗਾ ਜੀ।
ਅੱਛਾ,
ਅਸੀਂ ਤਾਂ ਇਹੀ
ਨਹੀਂ ਉਹਦੇ ਵਾ ਉਹਦੇ ਵਾਸਤੇ ਫਿਰ ਤੁਸੀਂ ਪੰਚਾਇਤ ਤੌਰ ਤੇ ਆਪਣਾ ਕੋਈ ਇੱਥੋਂ ਦੀ ਜ਼ਿੰਮੇਵਾਰੀ ਨਿਭਾਈ ਹੋਵੇ, ਤੁਸੀਂ ਇਹਨਾਂ ਨੂੰ ਜਗ੍ਹਾ ਦੇਣ ਵਾਸਤੇ ਕੋਈ ਉਪਰਾਲਾ ਕੀਤਾ ਹੋਵੇ?
ਹਾਂ ਸਰ, ਹੁਣ ਕੱਟਿਆ ਕਿੱਲਾ ਰੱਖਿਆ ਹੋਇਆ ਸੀ, ਮੰਨ ਕੇ ਚਲੋ ਅਸੀਂ ਬੋਲੀ ਨਹੀਂ ਹੋਣ ਦਿੱਤੀ, ਅੱਜ ਹੀ ਬੋਲੀ ਸੀ, ਇੱਕ ਕਿੱਲਾ ਅਸੀਂ ਰੱਖ ਲਿਆ ਜੀ।
ਜੀ। ਹੂੰ ਹੂੰ
ਮੰਨ ਕੇ ਚਲੋ ਜੋ ਵੀ ਰੂੜੀਆਂ ਵਾਸਤੇ ਲਾ ਲਓ, ਜੇ ਹੋਰ ਕੋਈ ਅਸੀਂ ਪੈਲਸ ਵਾਸਤੇ ਮੰਗ ਰੱਖੀ ਹੋਈ ਹੈ, ਪੈਲਸ ਬਣ ਜੂਗੀ ਵੀ, ਜਿੰਨੀ ਜਿੰਨੀ ਵੀ ਆਈ ਜ਼ਮੀਨ ਕੱਟ ਕੇ ਥੋੜੀ ਥੋੜੀ ਵਿੱਚੋਂ ਦੇ ਦਾਂਗੇ, ਰੂੜੀ ਵਾਸਤੇ ਵੀ ਦੇ ਦਾਂਗੇ ਜਿਹੜੀ ਵੀ ਹੋਈ।
ਨਹੀਂ, ਉਹ ਪੈਲਸ ਬਣਾ ਕੇ ਫਿਰ ਪੈਲਸ 'ਚ ਰੂੜੀਆਂ ਲਵਾਓਗੇ ਤੁਸੀਂ?
ਨਹੀਂ ਨਹੀਂ ਸਰ, ਰੂੜੀ ਵਾਸਤੇ ਅਲੱਗ ਜਗ੍ਹਾ ਰੱਖੀ ਹੋਈ ਅਸੀਂ।
ਤੇ ਫਿਰ ਉਹਦੇ ਵਿੱਚ ਰੂੜੀ ਫਿਰ ਆ ਜਿਹੜੀ ਉਹ ਸਿੱਟਣੀ ਕਿਉਂ ਨਹੀਂ ਸ਼ੁਰੂ ਕਰਵਾ ਰਹੇ?
ਉਹ ਸਰ ਹੁਣੇ ਅਜੇ ਆ, ਹੁਣ ਤਾਂ ਅੱਜ ਤਾਂ ਬੋਲੀ ਹੋਈ ਹੈ ਸਰ, ਅੱਜ ਹੀ ਜ਼ਮੀਨ ਦੀ ਬੋਲੀ ਕਰਾ ਕੇ ਇੱਕ ਕਿੱਲਾ ਛਡਾਇਆ ਸੀ,
ਅੱਛਾ, ਉਸ ਤੋਂ ਪਹਿਲਾਂ ਫਿਰ ਇੱਥੇ ਜਗ੍ਹਾ ਹੈ ਨਹੀਂ ਸੀ ਰੂੜੀ ਸਿੱਟਣ ਵਾਸਤੇ ਕਿਸੇ ਵੀ ਘਰ ਕੋਲ?
ਪਹਿਲਾਂ ਕੋਈ ਨਹੀਂ ਸੀ ਸਰ ਇੱਥੇ।
ਇਹ ਸ਼ੁਰੂ ਤੋਂ ਹੀ ਨੈਸ਼ਨਲ ਹਾਈਵੇ ਦੇ ਉੱਪਰ ਹੀ ਰੂੜੀਆਂ ਲੱਗ ਰਹੀਆਂ।
ਹਾਂ ਸ਼ੁਰੂ ਤੋਂ ਹੀ ਆ ਸਾਰੇ ਇੱਥੇ, ਪਹਿਲਾਂ ਐਂ ਸ਼ੁਰੂ ਤੋਂ ਐਂ ਰੂੜੀਆਂ ਲੱਗਦੀਆਂ ਨੇ, ਸ਼ੁਰੂ ਤੋਂ ਐਂ ਆ ਜਦੋਂ ਦਾ ਇਹ ਬਣਿਆ ਹੋਇਆ।
ਹੂੰ
ਪਹਿਲਾਂ ਇੱਥੇ ਨਾਲ ਨਾਲ ਖਾਲੀ ਜਗ੍ਹਾ ਹੁੰਦੀਆਂ ਸੀ, ਲੋਕ ਸਿੱਟੀ ਜਾਂਦੇ ਸੀ ਸਰ।
ਹੁਣ ਇਹ ਕਿੰਨੇ ਟਾਈਮ ਦੇ ਵਿੱਚ ਇਹਦਾ ਰੂੜੀਆਂ ਦਾ ਜਿਹੜਾ ਮਸਲਾ ਹੱਲ ਹੋ ਸਕਦਾ?
ਇਹ ਸਾਰਾ ਹੁਣ ਮੰਨ ਕੇ ਚੱਲੋ ਵੀ ਪੰਦਰਾਂ ਵੀਹ ਦਿਨਾਂ 'ਚ ਹੋ ਜਾਊਗਾ ਸਾਰਾ ਮਸਲਾ ਹੱਲ ਇਹਨਾਂ ਦਾ, ਕਰ ਦਾਂਗੇ।
ਉਸ ਤੋਂ ਪਹਿਲਾਂ ਫਿਰ ਇਹ ਰੂੜੀ ਦੀ ਸਫਾਈ ਕਰਵਾਈ ਜਾਊਗੀ ਇੱਥੋਂ ਨੈਸ਼ਨਲ ਹਾਈਵੇ ਤੋਂ?
ਹਾਂ ਹਾਂ ਕਰਵਾਵਾਂਗੇ ਸਰ, ਸਾਰੀ ਕਰਵਾਵਾਂਗੇ, ਦੁਬਾਰਾ ਫੇਰ ਕਰਵਾ ਦਾਂਗੇ।
ਇਹ ਜਿਹੜੇ ਇੱਥੇ ਦੇ ਮਹੱਲਾ ਵਾਸੀ ਆ, ਇਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਵੀ ਇਹਦੀ ਪਾਣੀ ਦੀ ਨਿਕਾਸੀ ਆ ਜਿਹੜੀ ਉਹ ਵੀ ਹੈ ਨਹੀਂ, ਇਹਦਾ ਪਾਣੀ ਆ ਜਿਹੜਾ ਉੱਪਰ ਦੀ ਚੱਲ ਕੇ ਆਉਂਦਾ ਇਹਦੇ ਵਿੱਚ।
ਸਰ, ਜਦੋਂ ਬਾਰਿਸ਼ ਹੁੰਦੀ ਨਾ ਜੀ, ਬਾਰਿਸ਼ ਦਾ ਪਾਣੀ ਆਉਂਦਾ ਜੀ ਰੋਡ ਤੇ, ਬਾਕੀ ਵੀ ਸਾਰੀ ਨਿਕਾਸੀ ਹੈਗੀ। ਮੰਨ ਕੇ ਚਲੋ ਇਹ ਨਾਲਾ ਬਣਿਆ ਹੋਇਆ ਨਾਲ ਨਾਲ ਦੋ ਤਿੰਨ ਵਾਰੀ ਸਾਫ਼ ਵੀ ਕਰਵਾਤਾ ਹੈ।
ਹੂੰ
ਅੱਗੇ ਜਿਹੜਾ ਨਾਲਾ ਬਣਿਆ ਹੋਇਆ ਸਾਰਾ ਛੱਪੜ ਤੱਕ ਸਾਰਾ, ਉਹ ਵੀ ਸਾਰਾ ਸਾਫ਼ ਕਰਵਾਇਆ ਮੈਂ ਆਪ।
ਹੂੰ
ਮੰਨ ਕੇ ਰੋਡ ਦਾ ਹੈ ਉਹਦਾ ਰੋਡ ਵਾਲਾ ਜਿਹੜਾ ਪਾਣੀ ਹੈ ਨਾ, ਇਹਦਾ ਨਿਕਾਸ ਨਹੀਂ ਹੈਗਾ ਸਰ। ਜਿਹੜਾ ਰੋਡ ਦਾ ਪਾਣੀ ਹੈ ਨਾ ਮੀਂਹ ਦਾ ਜੀ, ਇਹਦਾ ਨਿਕਾਸ ਨਹੀਂ ਹੈਗਾ।
ਜੇ ਉਹਦੀ ਇੱਥੇ ਸਮੱਸਿਆ ਹੁੰਦੀ ਆ, ਉਹਦੇ ਵਾਸਤੇ ਤੁਸੀਂ ਕੋਈ ਪ੍ਰਸ਼ਾਸਨ ਨੂੰ ਲਿਖਤੀ ਤੌਰ ਤੇ ਪੰਚਾਇਤ ਵੱਲੋਂ ਦਿੱਤਾ ਹੋਵੇ ਹੁਣ ਤੱਕ?
ਨਹੀਂ ਸਰ, ਮੈਂ ਹੁਣੇ ਆ ਹੋਇਆ ਹੈ, ਥੋੜਾ ਚਿਰ ਹੀ ਹੋਇਆ। ਪਹਿਲਾਂ ਤੇ ਬਿਲਕੁਲ ਸਫਾਈ ਰਹਿੰਦੀ, ਪਹਿਲਾਂ ਇੰਨਾ ਪਾਣੀ ਨਹੀਂ ਖੜਦਾ।
ਨਹੀਂ, ਪਹਿਲਾਂ ਬਾਰਿਸ਼ ਨਹੀਂ ਪਈ ਕਦੇ?
ਨਹੀਂ, ਪੈਂਦੀ ਸੀ ਸਰ, ਥੋੜਾ ਬਾਲਾ ਪਾਣੀ ਹੁੰਦਾ ਸੀ, ਉਹ ਨਿਕਲ ਜਾਂਦਾ ਸੀ ਮਾੜਾ ਮੋਟਾ ਜਿਵੇਂ।
ਨਹੀਂ, ਪਹਿਲਾਂ ਵੀ ਬਹੁਤ ਵਾਰ ਦੇਖਿਆ ਇੱਥੇ ਛੱਪੜ ਤਾਂ ਬਹੁਤ ਪੁਰਾਣਾ ਲੱਗਦਾ ਆਉਂਦਾ। ਤੁਹਾਡੀ ਪੰਚਾਇਤ ਵੇਲੇ ਕੋਈ ਤੁਸੀਂ ਇਹੋ ਜਿਹਾ ਉਪਰਾਲਾ ਕੀਤਾ ਹੋਵੇ?
ਨਹੀਂ, ਜਿਹੜਾ ਹੁਣ ਜਿਹੜਾ ਹੁਣ ਕਰ ਰਹੇ ਨਾ ਸਰ, ਹੁਣ ਅੱਡੇ ਵਾਲਾ, ਉਹ ਅੱਡੇ ਦਾ ਪਾਣੀ ਆ ਜਾਂਦਾ ਹੁਣ ਇੱਧਰ ਸਰ। ਪਹਿਲਾਂ ਉਹ ਆਉਂਦਾ ਨਹੀਂ ਸੀ, ਪਰਲੇ ਪਾਸੇ ਉਹਨਾਂ ਨੇ ਬੋਰ ਕਰਵਾਏ ਹੋਏ ਸੀ। ਪਤਾ ਨਹੀਂ ਪੰਡ ਉਹ ਪੈਣ ਕਰਕੇ ਕੋਈ ਬੋਰ ਬੰਦ ਹੋ ਗਏ ਨੇ, ਪਤਾ ਨਹੀਂ ਕੀ ਕੁਛ ਹੋ ਗਿਆ। ਜਿਹੜਾ ਅੱਡੇ ਦਾ ਪਾਣੀ ਹੈ ਸਾਰਾ, ਉਹ ਇੱਧਰ ਆ ਜਾਂਦਾ ਹੁਣ ਜੀ।